ਕਾਬਜ ਹੋਣਾ ਤੇ ਫਿਰ ਸਾਡੀ ਪੋਲਿਟਿਕਸ ਹੋਣੀ ਚਾਹੀਦੀ ਹੈ ਕਿ ਜਿਹੜੇ ਲੋਕ ਲੁੱਟੇ ਜਾ ਰਹੇ ਲੋਕ ਨੇ, ਉਹਨਾਂ ਦੇ ਵਿੱਚ ਭਾਵੇਂ ਕਿਸਾਨ ਹੈ, ਭਾਵੇਂ ਉਹ ਮਜ਼ਦੂਰ ਹੈ, ਭਾਵੇਂ ਉਹ ਮੁਲਾਜ਼ਮ ਹੈ, ਉਹ ਪੋਲਿਟਿਕਸ ਉਹਨਾਂ ਦੇ ਹੱਕ 'ਚ ਕਰਨੀ ਚਾਹੀਦੀ ਹੈ। ਇਸੇ ਕਰਕੇ ਅਸੀਂ ਬੜੇ ਲੰਮੇ ਸਮੇਂ ਤੋਂ ਫਿਰ ਪਛਤਾਉਂਦੇ ਆ, ਵੋਟਾਂ ਵੀ ਪਾ ਦਿੰਦੇ ਆ, ਫਿਰ ਥੋੜਾ ਸਮੇਂ ਬਾਅਦ ਪਛਤਾਉਂਦੇ ਆ। ਜਿੱਤ ਕੌਣ ਜਾਂਦਾ? ਅਸੀਂ ਸਾਰੇ ਹੀ ਹਾਰ ਜਾਂਦੇ ਆ ਵੋਟਾਂ ਵਾਲੇ, ਜਿੱਤ ਜਾਂਦੇ ਆ ਲੋਕ ਉਹ ਵਿਚਾਰਧਾਰਾ ਜਿਹੜੀ ਦਹਾਕਿਆਂ ਤੋਂ ਸਾਡੇ ਉੱਪਰ ਰਾਜ ਕਰਦੀ ਹੈ। ਸੋ ਅੱਜ ਦਾ ਮੈਂ ਕੱਲ ਤੁਹਾਡਾ ਬਿਆਨ ਪੜ੍ਹਿਆ ਸੀ ਕਿ ਕੱਲ ਦੀ ਭੁੱਖ ਹੜਤਾਲ ਅੱਜ ਦੀ ਮਤਲਬ ਮਤਲਬ ਇਹ ਸਾਡੇ ਜੋ ਕਿਸਾਨ ਆਰਡੀਨੈਂਸ ਕੇਂਦਰ ਦੀ ਮੋਦੀ ਸਰਕਾਰ ਨੇ ਉਹ ਪਾਸ ਕੀਤੇ ਹੈ, ਉਹਨਾਂ ਦੇ ਵਿਰੋਧ ਦੇ ਵਿੱਚ ਜੋ ਪੱਚੀ ਤਰੀਕ ਨੂੰ ਬੰਦ ਹੋ ਰਿਹਾ ਹੈ, ਅੱਜ ਦੀ ਭੁੱਖ ਹੜਤਾਲ ਉਸ ਸੰਘਰਸ਼ ਨੂੰ ਸਮਰਪਿਤ ਹੋਏਗੀ।
ਉਹੀ ਮੈਂ ਦੇਖ ਰਿਹਾ ਵੀ ਆਹ ਵਾਲੀ ਫੋਟੋ ਨਾ ਮੱਧਮ ਪੈ ਰਹੀ ਹੈ ਇੱਧਰੋਂ।
ਸੋ ਦੋਸਤੋ, ਜਦੋਂ ਤੋਂ ਮੋਦੀ ਸਾਹਿਬ ਦੂਜੀ ਵਾਰ ਆਏ ਨੇ
ਇਧਰੋਂ ਇੱਥੋਂ ਬਣਾਓ, ਇਹਦੀ ਲਾਈਟ ਵਧਾ ਲਓ ਸਰ।
ਵਧਾਓ ਥੋੜੀ ਜਿਹੀ,
ਕੇਂਦਰ ਦੇ ਵਿੱਚ, ਹਰ ਰੋਜ਼ ਨਵਾਂ ਲੋਕ ਵਿਰੋਧੀ ਬਿੱਲ ਪਾਸ ਕਰਦੇ ਆ।
ਜੋ ਮੈਂ ਕਰਾਂ
ਗਿਣਤੀ ਆਪਾਂ ਨੇ ਇੰਨੀ ਦੇਤੀ ਕਿ ਦਿਮਾਗ ਖਰਾਬ ਹੋ ਗਿਆ।
ਆਹ ਦੇਖੋ ਹੁਣ ਆ ਗਈ,
ਕਦੇ ਤੁਹਾਡੇ ਕੋਲੋਂ ਮੋਟਰ ਵਹੀਕਲ ਐਕਟ ਪਾਸ ਕਰਦੇ ਆ, ਉਹਦਾ ਖਮਿਆਜਾ ਅਸੀਂ ਸਾਰੇ ਲੋਕ
ਹੁਣ ਠੀਕ ਹੈ ਨਾ ਜੀ?
ਥੋੜੀ ਜਿਹੀ ਫਰਕ ਪਈ ਹੈ।
ਭੁਗਤ ਰਹੇ ਆ।
ਨਹੀਂ ਨਹੀਂ, ਬਹੁਤ ਫਰਕ ਹੈ ਸਰ।
ਕਿਹੜੀ ਕਿਹੜੀ ਵਧਾਈ ਹੈ ਤੁਸੀਂ ਨੇ?
ਸਾਡਾ ਬੱਚਾ ਕਿਤੇ ਕੋਈ ਪੈਨਸਲ ਪੈਨ ਖਰੀਦਣ ਚਲਿਆ ਜਾਵੇ, ਉਹਦੇ ਵਹੀਕਲ ਦੇ ਵਿੱਚ ਚੌਂਤੀ ਨੁਕਸ ਕੱਢ ਕੇ ਬੜ ਬਹੁਤ ਵੱਡੇ ਉਹਦੇ ਤੇ ਉਹਦੇ ਚਲਾਨ ਕੱਟ ਦਿੱਤੇ ਜਾਂਦੇ ਆ।
ਆਹ ਬਰਾਈਟਨੈਸ ਇੱਥੋਂ, ਆਹ ਬਰਾਈਟਨੈਸ ਵੱਧਦੀ ਹੈ ਜੀ, ਇੱਥੋਂ ਘਟਦੀ ਹੈ ਜੀ, ਇੱਥੋਂ ਵੱਧ। ਹਾਈ ਤੇ ਰੱਖੋ ਬਸ, ਹਾਈ ਤੇ ਹੈ ਜੀ।
ਬਿਜਲੀ ਐਕਟ ਵੀ ਦੋ ਸੌ ਵੀਹ ਵੀਹ ਸੌ ਵੀਹ ਮੋਦੀ ਸਾਹਿਬ ਹੁਣੇ ਹੀ ਪਾਸ ਕਰਕੇ ਹਟੇ ਨੇ। ਉਹ ਵੀ ਸਾਡੇ ਇਕੱਲੇ ਬਿਜਲੀ ਵਾਲਾ ਤੇ ਪ੍ਰਭਾਵਿਤ ਨਹੀਂ ਹੋਣਾ, ਉਹ ਪੰਜਾਬ ਦੇ ਲੋਕਾਂ ਆਵਾਮ ਤੋਂ ਨੂੰ ਵੀ ਪ੍ਰਭਾਵਿਤ ਕਰਨਾ ਹੈ। ਇਸੇ ਤਰ੍ਹਾਂ ਹੀ ਆ ਹੁਣੇ ਹੁਣੇ ਕੇਂਦਰ ਦੀ ਮੋਦੀ ਸਰਕਾਰ ਨੇ, ਜਿਹਦੀ ਲੋੜ ਨਹੀਂ ਸੀ, ਕਿੰਨੀ ਜਲਦੀ ਕੀਤੀ ਗਈ। ਜੇ ਕੋਈ ਬਿੱਲ ਲੈ ਕੇ ਆਉਣਾ ਵੀ ਹੈ ਤਾਂ ਲੋਕ ਸਭਾ 'ਚ ਜਿੱਥੇ ਉਹਨੂੰ ਕੋਈ ਖਤਰਾ ਨਹੀਂ, ਇੰਨੀ ਬਹੁਗਿਣਤੀ ਹੋਵੇ, ਉੱਥੇ ਪਹਿਲਾਂ ਵਿਚਾਰਿਆ ਜਾ ਸਕਦਾ ਸੀਗਾ, ਨਹੀਂ ਵਿਚਾਰਿਆ ਗਿਆ, ਸਿੱਧੇ ਆਰਡੀਨੈਂਸ ਲੈ ਕੇ ਆਉਂਦੇ ਰਹੇ ਲਿਆਂਦੇ। ਤਿੰਨੇ ਖੇਤੀ ਦੇ ਮੰਡੀਕਰਨ ਦਾ ਜੋ ਆਰਡੀਨੈਂਸ, ਠੇਕੇ ਤੇ ਖੇਤੀ ਦਾ ਆਰਡੀਨੈਂਸ, ਜ਼ਰੂਰੀ ਵਸਤਾਂ ਸੰਬੰਧੀ ਆਰਡੀਨੈਂਸ, ਰਹਿੰਦੀ ਖੁੰਦੀ ਕਸਰ ਬਾਅਦ ਚ ਮਜ਼ਦੂਰ ਸੋਧ ਬਿੱਲ ਨਾਲ ਕੱਢ ਦਿੱਤੀ।
ਸੋ ਅਸੀਂ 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 ਕਹੀਏ ਕਿ ਸਾਨੂੰ ਪੋਲਿਟਿਕਸ ਨਹੀਂ ਕਰਨੀ ਚਾਹੀਦੀ। ਸੋ ਇਸ ਕਰਕੇ ਮੇਰੇ ਦੋਸਤੋ, ਅੱਜ ਦੀ ਜੋ ਰੈਲੀਆਂ ਮੁਜ਼ਾਹਰੇ ਆਪਾਂ ਕਰ ਰਹੇ ਹਾਂ, ਭਾਵੇਂ ਪੰਜਾਬ ਦੀ ਕੈਪਟਨ ਸਰਕਾਰ ਨੇ ਜੋ ਸਾਡੇ ਨਾਲ ਰਾਜਗੱਦੀ ਸੰਭਾਲਣ ਮੌਕੇ ਜਦੋਂ ਦਸ ਸਾਲ ਦਾ ਬਨਵਾਸ ਕੱਟ ਕੇ ਆਇਆ ਕੈਪਟਨ, ਉਦੋਂ ਇਲੈਕਸ਼ਨ ਤੋਂ ਤਿੰਨ ਚਾਰ ਦਿਨ ਪਹਿਲਾਂ ਦੋ ਹਜ਼ਾਰ ਸਤਾਰਾਂ ਚ ਵਿੱਚ ਕਈ ਮੁਲਾਜ਼ਮ ਸਾਥੀ ਪਏ, ਉਹਨਾਂ ਨੇ ਕਿਹਾ ਚੱਲ ਯਾਰ ਗੱਲ ਤਾਂ ਸੁਣ ਲਓ, ਘੱਟੋ ਘੱਟ ਬੁਲਾਉਂਦਾ, ਵੋਟ ਭਾਵੇਂ ਨਾ ਪਾਇਓ। ਸਾਨੂੰ ਤਿੰਨ ਚਾਰ ਸਾਥੀਆਂ ਨੂੰ ਮਹਿਲਾਂ 'ਚ ਗਵਾਹ ਕਰਾਉਣਾ, ਕੈਪਟਨ ਅਮਰਿੰਦਰ ਸਿੰਘ ਦਾ ਚਾਚਾ ਸੀ ਉੱਥੇ, ਬਾਹਾਂ ਚੜਾਈਆਂ ਹੋਈਆਂ, ਕੈਪਟਨ ਸਾਹਿਬ ਆ ਗਏ, ਜਿਹੜੀ ਗੱਲ ਕਹੀਏ ਟਾਈਪ ਹੋ ਰਹੀ ਹੈ। ਪ੍ਰੈਸ ਨੋਟ ਦਿੱਤੇ ਗਏ, ਦੋ ਹਜ਼ਾਰ ਚਾਰ ਤੋਂ ਬਾਅਦ ਪੈਨਸ਼ਨ ਲਾਗੂ ਕਰਨ ਦਾ ਵਾਅਦਾ ਕੀਤਾ। ਗੱਦੀ ਸੰਭਾਲਣ ਦੇ ਅਨੁਸਾਰ ਛੇਵਾਂ ਪੇ ਕਮਿਸ਼ਨ ਲਾਗੂ ਕਰਨ ਦਾ ਵਾਅਦਾ ਕੀਤਾ, ਡੀਏ ਦੀਆਂ ਕਿਸ਼ਤਾਂ ਦੇ ਬਕਾਏ ਦੇਣ ਦੇ ਵਾਅਦੇ ਕੀਤੇ। ਠੇਕੇ ਤੇ ਮੁਲਾਜ਼ਮ ਜਿਹੜੇ ਸਾਡੇ ਬੱਚੇ ਆਊਟਸੋਰਸਿੰਗ ਦੇ ਅਧੀਨ ਆਰਥਿਕ ਸ਼ੋਸ਼ਣ ਕਰ ਹੋ ਰਿਹਾ ਉਹਨਾਂ ਦਾ, ਫਿਜ਼ੀਕਲ ਸ਼ੋਸ਼ਣ, ਬਾਰਾਂ ਬਾਰਾਂ ਘੰਟੇ ਡਿਊਟੀ ਲਈ ਜਾ ਰਹੀ ਹੈ। ਔਰ ਉਹ ਵਿਧਾਨ ਸਭਾ 'ਚ ਪਾਸ ਕੀਤਾ ਐਕਟ ਜੋ ਮੁਲਾਜ਼ਮ ਵੈਲਫੇਅਰ ਐਕਟ ਦੇ ਨਾਲ ਜਾਣਿਆ ਜਾਂਦਾ ਹੈ, ਉਹਨੂੰ ਲਾਗੂ ਕਰਨ ਦਾ ਵਾਅਦਾ ਕੀਤਾ। ਪੁਰਾਣੀ ਪੈਨਸ਼ਨ ਸਕੀਮ ਦੇ ਵਾਅਦੇ ਕੀਤੇ। ਹਿੰਦੁਸਤਾਨ ਦੀ ਸਰਵਉੱਚ ਅਦਾਲਤ ਜਿਹੜੀ ਕਹਿੰਦੀ ਬਰਾਬਰ ਕੰਮ ਬਰਾਬਰ ਉਜਰਤ ਦੇਣੀ ਚਾਹੀਦੀ ਹੈ, ਇੱਕ ਪਾਸੇ ਸਾਡਾ ਰੈਗੂਲਰ EMPLOYEE ਇੱਕ ਮੇਜ਼ ਤੇ ਕੰਮ ਕਰ ਰਿਹਾ, ਪੂਰੇ ਸਕੇਲ ਲੈ ਰਿਹਾ, ਔਰ ਦੂਸਰੇ ਪਾਸੇ ਸਾਹਮਣੇ ਬੈਠਾ ਸਾਡਾ ਬੱਚਾ ਜਿਹੜਾ ਨੌਜਵਾਨ ਭਰਤੀ ਕੀਤਾ ਠੇਕੇ ਤੇ, ਉਹ ਸਿਰਫ ਡੀਸੀ ਰੇਟ ਤੇ ਕੰਮ ਕਰ ਰਿਹਾ। ਪੰਦਰਾਂ ਪੰਦਰਾਂ ਸਾਲ ਹੋ ਗਏ ਆਸ ਦੇ ਵਿੱਚ ਉਹ ਜਿਹੜਾ ਐਕਟ ਪਾਸ ਹੋਇਆ ਸੀ ਦੋ ਹਜ਼ਾਰ ਸੋਲਾਂ ਦੇ ਵਿੱਚ, ਭਾਵੇਂ ਉਹਦੇ ਉਹਦੇ ਵਿੱਚ ਵੀ ਤਰੁੱਟੀਆਂ ਨੇ, ਪਰ ਕੈਪਟਨ ਸਾਹਿਬ ਬਹੁਤ ਵੱਡੀ ਆਸ ਬੱਝੀ ਸੀ ਪੰਜਾਬ ਦੀ ਨੌਜਵਾਨੀ ਨੂੰ ਕਿ ਜਦੋਂ ਐਕਟ ਲਾਗੂ ਹੋਇਆ ਤਾਂ ਅਸੀਂ ਵੀ ਰੈਗੂਲਰ EMPLOYEE ਦਾ ਆਨੰਦ ਮਾਣਾਂਗੇ, ਸਾਡਾ ਵੀ ਭਵਿੱਖ ਰੋਸ਼ਨ ਹੋਏਗਾ। ਸੋ ਉਹ ਲਾਗੂ ਨਹੀਂ ਕੀਤੇ। ਆ ਕਰੋਨਾ ਵਾਇਰਸ ਦੀ ਆੜ ਦੇ ਵਿੱਚ ਕੇਂਦਰ ਤੇ ਪੰਜਾਬ ਦੀ।